ਹਾਂਜੀ, ਆਪਾਂ ਪਹੁੰਚ ਗਏ ਆ ਜੋਤੇ ਸੁੱਜੋਂ ਵਾਲੇ ਦੇ ਪਿੰਡ। ਆਪਾਂ ਤੁਹਾਨੂੰ ਦਿਖਾਉਣਾ ਮੈਂ ਪਿੰਡ ਦੇਖੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਇੱਕ ਮੈਜਿਕ ਦੇ ਮੂਵਮੈਂਟ ਇਦਾਂ ਦੀ ਕ੍ਰੀਏਟ ਕਰਨ ਵਾਲੇ ਆ, ਅੱਜ ਇਦਾਂ ਘੈਂਟ ਬੰਦੇ ਨੂੰ ਤੁਹਾਨੂੰ ਮਿਲਾਉਣੇ ਆ ਜਿਹਦਾ ਨਾਮ ਹੈਗਾ ਜੋਤਾ ਸੁੱਜੋਂ ਵਾਲਾ। ਜੋਤਾ ਸੁੱਜੋਂ ਵਾਲਾ ਇੱਕ ਫੁੱਟਬਾਲ ਦਾ ਟੌਪ ਦਾ ਬ੍ਰਾਂਡ ਆ। ਅੱਜ ਦੀ ਤਰੀਕ ਦੇ ਵਿੱਚ ਕਹਿੰਦੇ ਮੁੰਡਾ ਘੋੜੀਆਂ ਵੀ ਜਿੱਤ ਚੁੱਕਿਆ ਵਾ, ਮੋਟਰਸਾਈਕਲ ਵੀ ਜਿੱਤ ਚੁੱਕਿਆ ਤੇ ਬਹੁਤ ਵੱਡੇ ਵੱਡੇ ਇਨਾਮੀ ਟੂਰਨਾਮੈਂਟ ਤੇ ਅੱਤ ਕਰਵਾ ਚੁੱਕਿਆ। ਤੇ ਆਪਾਂ ਉਹਨੂੰ ਅੱਜ ਦਿਖਾਉਣ ਜਾ ਰਹੇ ਹਾਂ ਲਾਈਵ ਮੈਜਿਕ। ਬਾਈ ਨੂੰ ਆਪਾਂ ਮਿਲਦੇ ਹਾਂ ਜਾ ਕੇ ਤੇ ਉਹਨੂੰ ਦਿਖਾਉਣੇ ਆ ਅੱਜ ਆਪਾਂ ਲਾਈਵ ਮੈਜਿਕ, ਕਿਉਂਕਿ ਬਾਈ ਮੇਰਾ ਬਹੁਤ ਟਾਈਮ ਦਾ ਸੁਪਨਾ ਸੀਗਾ ਵੀ ਬਹੁਤ ਬੰਦਿਆਂ ਨੂੰ ਮੈਜਿਕ ਦਿਖਾ ਚੁੱਕੇ ਆ ਆਪਾਂ, ਵੀ ਆਪਾਂ ਯਾਰ ਬਾਈ ਨਾਲ ਇੱਕ ਟ੍ਰਿਕ ਕਰੀਏ, ਇੱਕ ਅੱਧੀ ਟ੍ਰਿਕ ਕੋਈ ਬਾਈ ਨੂੰ ਦਿਖਾਈਏ। ਤੇ ਅੱਜ ਆਪਾਂ ਜਾ ਰਹੇ ਹਾਂ ਉਹਦੇ ਪਿੰਡ ਜੋਤਾ ਸੁੱਜੋਂ ਵਾਲਾ, ਸੁੱਜੋਂ ਨਵੇਂ ਸ਼ਹਿਰ ਦੇ ਵਿੱਚ ਪਿੰਡ ਆ। ਆਪਾਂ ਉਹਦੇ ਕੋਲ ਜਾ ਰਹੇ ਹਾਂ, ਨਾਲ ਮੇਰਾ ਹੈਗਾ ਫਰੈਂਡ। ਇਹ ਬਾਈ ਮੇਰੀ ਬਹੁਤ ਹੈਲਪ ਕਰਦਾ ਵਾ ਸਾਰੇ ਪਾਸੇ, ਕਿਤੇ ਵੀ ਜਾਣਾ ਹੁੰਦਾ ਬਾਈ ਆਪਣੇ ਪਹਿਲੇ ਫੋਨ ਤੇ ਆਉਂਦਾ ਵੀ ਬਾਈ ਚੱਲਦੇ ਆ ਤੇਰੇ ਨਾਲ ਆਪਾਂ। ਤੇ ਮਿਲਦੇ ਆ ਕੋਈ ਨਹੀਂ ਦੋਸਤੋ ਤੁਹਾਨੂੰ ਅੱਗੇ ਜਾ ਕੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਦਿਓ ਆਪਣੇ ਨਵੇਂ ਚੈਨਲ ਨੂੰ। ਔਨ the ਵੇ ਨਾਲ ਇੰਜੋਏ ਕਰ ਰਹੇ ਆ ਮਿਸ ਪੂਜਾ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਆਪਾਂ ਪਹੁੰਚ ਗਏ ਆ ਜੋਤੇ ਸੁੱਜੋਂ ਵਾਲੇ ਦੇ ਪਿੰਡ। ਆਪਾਂ ਤੁਹਾਨੂੰ ਦਿਖਾਉਣਾ ਮੈਂ ਪਿੰਡ। ਆ ਗਿਆ ਜੀ ਜੋਤੇ ਸੁੱਜੋਂ ਵਾਲੇ ਦਾ ਪਿੰਡ। ਆਪਾਂ ਕਰਦੇ ਆਂ ਬਾਈ ਨੂੰ ਫੋਨ, ਆਪਾਂ ਦੇਖਦੇ ਆਂ ਬਾਈ ਦਾ ਕਿੱਧਰ ਆ ਘਰ। ਆਪਾਂ ਕਰਦੇ ਆਂ ਗੱਲ ਬਾਈ ਨਾਲ। ਦੇਖੋ ਵੀਰੇ, ਮੇਰੇ ਕੋਲ ਇੱਕ ਇਦਾਂ ਦੀ ਚੀਜ਼ ਆ ਜਿਹਨੂੰ ਆਮ ਤੌਰ ਤੇ ਆਪਾਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਲੇ ਕੀਤਾ ਹੋਊਗਾ ਉਹਦੇ ਨਾਲ। ਤੇ ਤੁਸੀਂ ਗੈਸ ਕਰ ਸਕਦੇ ਹੋ ਮੇਰੇ ਕੋਲ ਕੀ ਆ?
ਕਿਊਬ।
ਹਾਂ, ਤੇ ਮੇਰੇ ਕੋਲ ਹੈਗਾ ਇੱਕ ਕਿਊਬ। ਤੁਹਾਨੂੰ ਵੀਰੇ ਕਿਸੇ ਨੂੰ ਸੋਲਵ ਕਰਨਾ ਆਉਂਦਾ? ਤੁਹਾਨੂੰ ਆਉਂਦਾ? ਕਿੰਨੇ ਟਾਈਮ ਦੇ ਵਿੱਚ ਸੋਲਵ ਕਰ ਦਿੰਦੇ ਤੁਸੀਂ?
ਮੈਨੂੰ 3, 3.5 ਮਿੰਟ।
3, 3.5 ਮਿੰਟ ਲੱਗਦੇ ਸੋਲਵ ਕਰਨ। ਓਕੇ ਓਕੇ, ਤੁਹਾਨੂੰ ਮੈਂ ਦੱਸਦਾ ਵੀ ਦੇਖੋ ਇਹ ਮੇਰੇ ਕੋਲ ਹੈਗਾ ਵਾ ਰੂਬਿਕਸ ਕਿਊਬ ਤੇ ਇਹ ਸੋਲਵ ਕਰਨਾ ਮੈਨੂੰ ਵੀ ਨਹੀਂ ਆਉਂਦਾ ਹੈਗਾ। ਤੁਹਾਨੂੰ ਮੈਂ ਦੱਸਦਾ, ਇਹ ਸੋਲਵ ਕਰਨਾ ਮੈਨੂੰ ਵੀ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਨਾ ਮੈਂ ਜਦੋਂ ਛੋਟਾ ਹੁੰਦਾ ਸੀਗਾ ਜਾਂ ਮੈਂ ਮੈਜੀਸ਼ੀਅਨ ਨਹੀਂ ਸੀਗਾ, ਉਸ ਤੋਂ ਪਹਿਲਾਂ ਮੈਂ ਰੂਬਿਕਸ ਕਿਊਬ ਨੂੰ ਤੋੜ ਦਿੰਦਾ ਸੀ, ਤੋੜ ਕੇ ਜੋੜ ਲੈਂਦਾ ਸੀ। ਮੈਂ ਘਰੇ ਕਹਿੰਦਾ ਸੀ ਦੇਖੋ ਜਾਦੂ ਹੋ ਗਿਆ। ਓਕੇ, ਹਾਂ ਓਕੇ, ਸਾਰੇ ਇਦਾਂ ਕਰਦੇ, ਸਾਰਿਆਂ ਨੇ ਇਦਾਂ ਇਹ ਚੀਜ਼ ਕੀਤੀ ਹੈ।
ਮੈਂ ਵੀ ਇੱਦਾਂ ਕਰਦਾ ਪਹਿਲਾਂ।
ਦੇਖੋ ਵੀਰੇ, ਹੁਣ ਜਿਹੜਾ ਇਹ ਰੂਬਿਕਸ ਕਿਊਬ ਆ, ਤੁਹਾਨੂੰ ਮੈਂ ਦੱਸਿਆ ਨਾ ਮੈਨੂੰ ਸੋਲਵ ਕਰਨਾ ਨਹੀਂ ਆਉਂਦਾ, ਪਰ ਉਸ ਤੋਂ ਬਾਅਦ ਮੈਂ ਨਾ ਇੱਕ ਟ੍ਰਿਕ ਲੱਭੀ। ਮੈਂ ਟ੍ਰਿਕ ਲੱਭ ਕੇ ਉਸ ਤੋਂ ਬਾਅਦ ਮੈਂ ਟ੍ਰਿਕ ਲੱਭ ਕੇ ਮੈਂ ਪਤਾ ਕੀ ਕੀਤਾ? ਟ੍ਰਿਕ ਸੀਗੀ ਇੱਕ ਸਨੈਪ ਕਰਨੀ।
ਐਕਚੁਅਲੀ ਤੁਸੀਂ ਦੇਖੋਗੇ ਸੋਲਵ ਹੋ ਗਿਆ ਹੁਣ
ਇੰਨੀ ਛੇਤੀ ਤਾਂ ਨਹੀਂ।
ਪਰ ਤੁਸੀਂ ਮੇਰੇ ਹਿਸਾਬ ਨਾਲ ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਡਾਊਟ ਹੋਊਗਾ ਵੀ ਇਹ ਮੈਂ ਕਿੱਦਾਂ ਕੀਤਾ।
ਹਾਂਜੀ ਹਾਂਜੀ।
ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਕੀ ਲੱਗ ਰਿਹਾ?
ਹੋਰ ਹੋਣਾ ਇਹ 'ਚ।
ਇੱਕ ਹੋਰ ਹੋਣਾ। ਦੇਖੋ, ਆਮ ਤੌਰ ਤੇ ਗਾਇਜ਼ ਮੈਨੂੰ ਇਦਾਂ ਦੇ ਲੋਕ ਮਿਲਦੇ ਨੇ ਜਿਹੜੇ ਸ਼ੱਕ ਕਰਦੇ ਨੇ ਮੇਰੀ ਮੈਜੀਸ਼ੀਅਨ ਤੇ ਵੀ, ਵੀ ਹਾਂ ਮੈਂ ਨਾਲੇ ਕਰਕੇ ਦਿਖਾ ਰਿਹਾ ਬਹੁਤ ਕੁਝ, ਵੀਰਾ ਫਿਰ ਵੀ ਨਹੀਂ ਮੰਨ ਰਿਹਾ। ਓਕੇ, ਮੈਂ ਤੁਹਾਡੇ ਉਹਦੇ ਲਈ ਚੈੱਕ ਕਰ ਲੈਣਾ। ਨੋ, ਇਹਦੇ ਵਿੱਚ ਕੋਈ ਰੂਬਿਕਸ ਕਿਊਬ ਨਹੀਂ ਹੈਗਾ। ਓਕੇ ਦੇਖੋ, ਓਕੇ ਜੇ ਮੈਂ ਤੁਹਾਨੂੰ ਇਦਾਂ ਕਰਕੇ ਦਿਖਾਵਾਂ, ਹਲੇ ਵੀ ਲੱਗਦਾ ਵੀ ਹੋਊਗਾ?
ਲੱਗਦਾ ਭਾਈ।
ਤੁਹਾਨੂੰ ਲੱਗਦਾ ਵੀ ਫੜਿਆ ਹੋ ਸਕਦਾ? ਬਈ ਯਾਰ ਇੰਨਾ ਸ਼ੱਕ ਨਾ ਕਰੋ।
ਇਹ ਭਾਜੀ ਕਿੱਦਾਂ ਕੀਤਾ?
ਬਸ ਵੀਰੇ ਤੁਹਾਨੂੰ ਦੱਸਿਆ ਨਾ, ਇਹ ਚੀਜ਼ ਦੀ ਪ੍ਰੈਕਟਿਸ ਆ। ਉਸ ਤੋਂ ਬਾਅਦ ਮੈਂ ਦੇਖੋ ਵੀਰੇ ਕੀ ਕਰਦਾ ਹੁਣ। ਦੇਖੋ, ਮੈਂ ਰੂਬਿਕਸ ਕਿਊਬ ਨੂੰ ਸੋਲਵ ਨਹੀਂ ਕਰੂੰਗਾ ਅੱਜ, ਮੈਂ ਤੁਹਾਨੂੰ ਦੱਸਦਾ ਵਾਂ। 43 ਕੁਇੰਟ੍ਰਿਲੀਅਨ ਵੇਜ਼ ਨੇ ਟੂ ਸੋਲਵ it. ਇਹਨੂੰ ਸੋਲਵ ਕਰਨ ਦੇ 43 ਕੁਇੰਟ੍ਰਿਲੀਅਨ ਵੇਜ਼ ਨੇ। ਤੇ ਮੰਨ ਲਓ ਮੈਂ ਇਦਾਂ ਇੱਕ ਮਿਕਸ ਕਰਤਾ ਕੁਝ ਵੀ ਇਹਨੂੰ ਰੂਬਿਕਸ ਕਿਊਬ ਨੂੰ, ਤੇ ਹੋ ਸਕਦਾ ਜਿਹੜਾ ਮੈਂ ਮਿਕਸ ਕਰਤਾ ਜਾਂ ਤੁਸੀਂ ਮਿਕਸ ਕਰਤਾ ਉਹ ਅੱਜ ਤੱਕ ਦੁਨੀਆ ਤੇ ਕਦੇ ਪੈਟਰਨ ਬਣਿਆ ਹੀ ਨਾ ਹੋਵੇ। ਇਹ ਵੀ ਹੋ ਸਕਦਾ ਵਾ, ਕਿਉਂਕਿ ਆਪਾਂ ਪਤਾ ਨਹੀਂ ਕਿੱਧਰ ਕਿੱਧਰ ਕਰ ਦੇਣਾ ਇਹਨੂੰ। ਦੇਖੋ ਵੀਰੇ, ਹੁਣ ਤੁਸੀਂ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨੀ, ਤੁਸੀਂ ਇਹਨੂੰ ਮਿਕਸ ਕਰਨਾ ਵਾ, ਜਿੰਨਾ ਤੁਹਾਡੇ ਤੋਂ ਹੋ ਸਕਦਾ ਤੁਸੀਂ ਉਨਾ ਮਿਕਸ ਕਰਨਾ ਇਹਨੂੰ। ਓਕੇ ਡਨ, ਤੁਸੀਂ ਇਹਨੂੰ ਮਿਕਸ ਕਰ ਦਿਓ ਵੀਰੇ। ਮੈਂ ਤੁਹਾਡੇ ਵੱਲ ਨਹੀਂ ਦੇਖਦਾ ਜਿੰਨਾ ਟਾਈਮ ਤੁਸੀਂ ਮਿਕਸ ਕਰ ਰਹੇ ਹੋ ਇਹਨੂੰ।
ਕਰਤਾ ਭਾਜੀ।
ਡਨ, ਮੈਂ ਤੁਹਾਡੇ ਇਹਨੂੰ ਓਕੇ ਡਨ। ਤੁਸੀਂ ਇਦਾਂ ਕਰੋ ਨਾ, ਤੁਸੀਂ ਵੀਰੇ ਇਹਨੂੰ ਪੂਰਾ 100% ਸਕ੍ਰੈਂਬਲਡ ਕਰ ਦਿਓ ਇਹਨੂੰ। ਇਦਾਂ ਨਹੀਂ, ਇਹ ਤਾਂ ਵੀਰੇ ਆਹ ਜਿਹੜਾ ਪੈਟਰਨ ਤੁਸੀਂ ਕ੍ਰੀਏਟ ਕੀਤਾ, ਇਹ ਤਾਂ ਬਹੁਤ ਲੋਕਾਂ ਨੇ ਕ੍ਰੀਏਟ ਕੀਤਾ ਹੋ ਸਕਦਾ ਵਾ। ਤੁਸੀਂ ਇਹਨੂੰ 100% ਮਿਕਸ ਕਰ ਦਿਓ। ਡਨ।
ਹੂੰ ਹੂੰ।
ਹੁਣ ਦੇਖੋ, ਮੈਂ ਇਹ ਰੂਬਿਕਸ ਕਿਊਬ ਨੂੰ ਫੜਦਾ। ਤੁਹਾਨੂੰ ਮੈਂ ਦੱਸਿਆ ਨਾ ਵੀ ਮੈਨੂੰ ਇੱਕ ਟ੍ਰਿਕ ਆਉਂਦੀ ਆ, ਮੈਂ ਇੱਕ ਟ੍ਰਿਕ ਲੱਭੀ, ਮੈਂ ਚੁਟਕੀ ਮਾਰੀ, ਦੇਖੋ ਫੇਰ ਸੋਲਵ ਹੋ ਗਿਆ। ਪਰ ਬਾਏ ਦਾ ਵੇ ਮੇਰੇ ਕੋਲ ਇਸ ਵਾਰ ਇੱਕ ਕਿਊਬ ਹੋਰ ਸੀਗਾ। ਦੇਖੋ, ਜੇ ਮੇਰੇ ਕੋਲ ਨਾ ਹੁੰਦੀ ਫੇਰ ਇਹ ਮੇਰੀ ਸਕਿੱਲ ਹੋਣੀ ਸੀਗੀ। ਓਕੇ ਡਨ।
ਹੂੰ।
ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਇਹ ਚੀਜ਼ ਨਹੀਂ ਕਰਦਾ, ਤੁਸੀਂ ਇਹ ਰੂਬਿਕਸ ਕਿਊਬ ਨੂੰ ਫੜਿਓ, ਵੀ ਮੈਂ ਤੁਹਾਨੂੰ ਦੱਸਿਆ ਵੀ ਮੈਂ ਇਹ ਚੀਜ਼ ਨਹੀਂ ਕਰਦਾ ਹੈਗਾ ਵੀ ਸੋਲਵ ਕਰਤੀ। ਸੋਲਵ ਕਰਕੇ ਮੈਂ ਤੁਹਾਨੂੰ ਦਿਖਾਦਾ, ਮੈਂ ਤੁਹਾਨੂੰ ਇੱਕ ਐਕਸਟਰਾ ਆਰਡੀਨਰੀ ਚੀਜ਼ ਦਿਖਾਊਂਗਾ। ਦੇਖੋ, ਤੁਸੀਂ ਇਹਨੂੰ ਵੀਰੇ ਕੁਛ ਨਾ ਕਰਿਓ, ਤੁਸੀਂ ਇਹਨੂੰ ਇਦਾਂ ਫੜ ਕੇ ਰੱਖਿਓ ਇਦਾਂ, ਹਾਂ। ਤੇ ਮੈਂ ਤੁਹਾਡੇ ਰੂਬਿਕਸ ਕਿਊਬ ਵੱਲ ਦੇਖਦਾ ਨਹੀਂ ਹੈਗਾ ਤੇ ਮੈਂ ਕੁਛ ਟਰਾਈ ਕਰਨ ਦਾ ਕੋਸ਼ਿਸ਼ ਕਰੂੰਗਾ ਅੱਜ, ਕੁਛ ਇੱਕ ਵਧੀਆ ਚੀਜ਼। ਤੇ ਮੈਂ ਜੋ ਕਰ ਰਿਹਾ ਨਾ, ਇੱਕ ਚੀਜ਼ ਇੱਕ ਹੱਥ ਨਾਲ ਕਰ ਰਿਹਾ ਮੈਂ। ਓਕੇ ਡਨ। ਹੁਣ ਦੇਖੋ ਵੀਰੇ, ਇੱਕ ਮੈਂ ਰੂਬਿਕਸ ਕਿਊਬ ਦਾ ਇੱਕ ਪੈਟਰਨ ਬਣਾਇਆ। ਜੇ ਮੇਰੇ ਰੂਬਿਕਸ ਕਿਊਬ ਦੀ ਇੱਕ ਵੀ ਸਾਈਡ ਤੁਹਾਡੀ ਸਾਈਡ ਨਾਲ ਮੈਚ ਕਰਦੀ ਹੋਈ ਤਾਂ it will be a miracle. ਇੱਕ ਮਿਰੇਕਲ ਹੋ ਜੇ ਇਹਦੀ ਇੱਕ ਸਾਈਡ ਵੀ ਮੈਚ ਕਰਦੀ।
ਹੂੰ।
ਓਕੇ ਦੇਖੋ, ਇਹਦੀ ਪਹਿਲੀ ਸਾਈਡ ਮੈਚ ਕਰ ਰਹੀ ਆ। ਦੇਖੋ, ਇੱਕ ਮਿਰੇਕਲ ਆ, but you know more than a miracle, ਇਹਦੀ ਸੈਕਿੰਡ ਸਾਈਡ, ਇਹਦੀ ਥਰਡ ਸਾਈਡ, ਇਹਦੀ fourth side, every single side it's match.
ਇਹ ਵੀਰੇ ਪ੍ਰੋਪਰ ਸਕਿੱਲ ਆ, ਪ੍ਰੋਪਰ। ਕੋਈ ਇਹ ਰੂਬਿਕਸ ਕਿਊਬ ਦੇ ਵਿੱਚ ਕੁਝ ਨਹੀਂ ਹੈਗਾ, ਕੋਈ ਵੀ ਕਿਸੇ 'ਚ ਕੁਝ ਨਹੀਂ, ਪ੍ਰੋਪਰ ਸਕਿੱਲ ਆ। ਇੱਕ ਬੁੱਕ ਆ ਤੇ ਆਮ ਤੌਰ ਤੇ ਆਈ ਗੈਸ ਇਹ ਬੁੱਕ ਦੇ ਵਿੱਚ 200-250 200 ਪੇਜ ਹੈਗਾ ਵਾ।
ਹੂੰ।
ਤੁਸੀਂ ਇੱਕ ਪੇਜ ਤੇ, ਮੈਂ ਇਦਾਂ ਕਰੂੰਗਾ, ਤੁਸੀਂ ਇੱਕ ਪੇਜ ਤੇ ਮੈਨੂੰ ਸਟਾਪ ਬੋਲਣਾ ਕਿਤੇ ਵੀ। Okay, done. Okay, ਮੈਂ ਇਸ ਤੋਂ ਵੀ ਬੈਟਰ ਵੇ ਕਰ ਸਕਦਾ। ਮੇਰੇ ਕੋਲ ਇੱਕ ਕਾਰਡ ਆ। ਓਕੇ, ਤੁਸੀਂ ਵੀਰੇ ਮੈਨੂੰ ਕਿਤੇ ਵੀ ਸਟਾਪ ਬੋਲਣਾ, ਮੈਂ ਕਾਰਡ ਨਾਲ ਕਰੂੰਗਾ।
ਸਟਾਪ।
Okay, done. ਮੈਂ ਐਗਜ਼ੈਕਟਲੀ ਉਹੀ ਕਾਰਡ ਦੇ ਵਿੱਚ ਜਾਣਾ। ਤੁਸੀਂ ਕੀ ਕਰਨਾ ਵੀਰੇ? ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਐਗਜ਼ੈਕਟ, ਮੈਂ ਦੇਖਦਾ ਨਹੀਂ, ਤੁਸੀਂ ਇੱਕ ਪੇਜ ਨੰਬਰ ਯਾਦ ਕਰ ਲਓ, ਇਹ ਕਿਹੜਾ ਪੇਜ ਨੰਬਰ ਆ। ਦੇਖ ਲਓ, ਇੱਥੇ ਇੱਕ ਪੇਜ ਨੰਬਰ ਸ਼ੋ ਹੁੰਦਾ ਉਹ ਤੁਹਾਨੂੰ।
ਹਾਂਜੀ ਹਾਂਜੀ।
ਦੇਖ ਲਿਆ? ਤੇ ਹੁਣ ਉਹ ਜਿਹੜਾ ਪੇਜ ਮੈਂ ਕਾਰਡ ਨੂੰ ਕੱਢ ਲੈਣਾ ਬਾਹਰ, ਤੇ ਮੈਨੂੰ ਹੁਣ ਉਹ ਪੇਜ ਨੰਬਰ ਬਾਰੇ ਨਹੀਂ ਪਤਾ ਹੈਗਾ ਵੀ ਉਹ ਕਿਹੜਾ ਪੇਜ ਨੰਬਰ ਸੀਗਾ, ਤੇ ਉਹ ਇਹਦੇ ਵਿੱਚ ਹੀ ਆ ਕਿਤੇ। ਤੁਸੀਂ ਇੱਕ ਪੇਜ ਨੰਬਰ ਬਾਰੇ ਸੋਚ ਰਹੇ ਹੋ ਤੇ ਮੇਰੇ ਕੋਲ ਇੱਕ ਪਹਿਲਾਂ ਹੀ ਇੱਥੇ ਇੱਕ ਪ੍ਰੈਡਿਕਸ਼ਨ ਪਈ ਆ ਕੁਛ। ਤੁਸੀਂ ਮੈਂ ਮਾਈਂਡ ਰੀਡਿੰਗ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਤੁਸੀਂ ਕਿਹੜਾ ਪੇਜ ਸੋਚਿਆ।
ਠੀਕ ਹੈ।
ਤੁਸੀਂ ਇੱਕ ਪੇਜ ਨੰਬਰ ਦੇਖਿਆ, ਮੇਰੇ ਵੱਲ ਦੇਖੋ ਵੀਰੇ, ਉਹ ਪੇਜ ਨੰਬਰ ਬਾਰੇ ਸੋਚਿਓ। ਓਕੇ, ਮੈਨੂੰ ਇਦਾਂ ਲੱਗਿਆ ਵੀ ਜਿਹੜਾ ਇਹ ਪੇਜ ਨੰਬਰ ਆ, ਜਾਂ ਤਾਂ ਇਹ 68 ਆ ਜਾਂ 71 ਆ। ਓਕੇ, ਮੈਂ ਸਹੀ ਆ? ਨਹੀਂ, ਮਤਲਬ ਕਲੋਜ਼ ਆ।
ਹੂੰ।
ਓਕੇ, ਮੈਂ ਕਲੋਜ਼ ਆ। ਓਕੇ, ਮਤਲਬ ਬਹੁਤ ਬਹੁਤ ਟਾਈਮ ਮੈਜੀਸ਼ੀਅਨ ਗਲਤ ਵੀ ਹੋ ਜਾਂਦੇ ਨੇ। ਦੇਖੋ, ਹਾਂ, ਹੁਣ ਮੈਂ ਗਲਤ ਹੋ ਗਿਆ। ਤੁਸੀਂ ਵੀਰੇ ਬੋਲ ਕੇ ਦੱਸ ਸਕਦੇ ਹੋ ਕਿਹੜਾ ਨੰਬਰ ਪੇਜ ਸੀਗਾ ਤੁਹਾਡਾ?
70।
ਤੁਸੀਂ 70 ਨੰਬਰ ਪੇਜ ਦੇਖਿਆ, ਪਰ ਵੀਰੇ ਇਹ ਇੰਪੋਸੀਬਲ ਆ, ਇਹ ਨਹੀਂ ਹੋ ਸਕਦਾ, because ਮੇਰੀ ਬੁੱਕ ਦੇ ਵਿੱਚ 70 ਨੰਬਰ ਪੇਜ ਹੈ ਹੀ ਨਹੀਂਗਾ। ਬਟ ਤੁਸੀਂ 70 ਦੇਖਿਆ।
ਦੇਖਿਆ।
ਬਟ ਵੀਰੇ you know ਮੈਂ ਆਉਣ ਤੋਂ ਪਹਿਲਾਂ 70 ਨੰਬਰ ਪੇਜ ਪਾੜ ਕੇ ਘਰੇ ਰੱਖਿਆ ਹੋਇਆ ਸੀਗਾ। ਇਹਦੇ ਵਿੱਚ 70 ਨੰਬਰ ਪੇਜ ਨਹੀਂ। ਦੇਖੋ ਵੀਰੇ, ਕਲੋਜ਼ਲੀ ਦਿਖਾ ਦਿਓ। ਦੇਖੋ, ਤੁਸੀਂ ਦੇਖੋਗੇ, ਆਪਾਂ ਕਲੋਜ਼ਲੀ ਜਾਂਦੇ ਆ। ਦੇਖੋ, ਇਹਦੇ ਵਿੱਚ 68 ਹੈਗਾ, ਇਹਦੇ ਵਿੱਚ 71 ਹੈਗਾ, ਬਟ ਤੁਸੀਂ 70 ਪੇਜ ਦੇਖਿਆ ਸੀ, 70। ਓਕੇ, ਪਰ ਉਹ ਤਾਂ ਵੀਰੇ ਇਹਦੇ ਵਿੱਚ ਹੈ ਹੀ ਨਹੀਂਗਾ।
ਹੂੰ।
ਬਟ you know
70 ਸੀਗਾ।
ਦੇਖੋ, ਪਰ ਤੁਸੀਂ ਦੇਖਿਆ, ਪਤਾ ਕਿਵੇਂ?
ਹਾਂ।
ਮੈਂ ਹੱਥ ਦੀ ਸਫਾਈ ਦੇ ਨਾਲ ਕਿਸੇ ਹਿਸਾਬ ਨਾਲ ਉਹ ਪੇਜ ਪਾੜ ਕੇ, ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਨਾ ਮੇਰੇ ਕੋਲ ਇੱਕ ਪ੍ਰੈਡਿਕਸ਼ਨ ਪਈ ਆ। ਮੈਂ ਤੁਹਾਨੂੰ ਦਿਖਾਉਣਾ, ਮੇਰੇ ਕੋਲ ਫਰੋਮ the beginning ਇੱਕ ਪ੍ਰੈਡਿਕਸ਼ਨ ਪਈ ਸੀ ਤੇ ਜਿਹਦੇ ਵਿੱਚ ਤੁਸੀਂ ਦੇਖੋਗੇ, ਜੇ ਤੁਸੀਂ ਐਜ ਟੂ ਐਜ ਵੀ ਇਹ ਪੇਜ ਨੂੰ ਮਿਲਾ ਲਓ ਨਾ ਪ੍ਰੋਪਰਲੀ, ਤਾਂ ਇਹ ਪ੍ਰੋਪਰਲੀ ਮਿਲੂਗਾ। ਤੇ ਜਿਹੜਾ ਤੁਸੀਂ ਐਗਜ਼ੈਕਟਲੀ ਪੇਜ ਦੇਖਿਆ ਸੀ ਨਾ, ਉਹ ਆਹ ਵਾਲਾ ਪੇਜ ਸੀਗਾ। ਪਰ ਤੁਸੀਂ ਦੇਖਿਆ 70 ਨੰਬਰ ਪੇਜ।
70 ਨੰਬਰ ਦੇਖਿਆ ਜੀ।
ਪਰ ਮੈਂ ਤੁਹਾਡੇ ਸਾਹਮਣੇ ਕੋਈ ਬੁੱਕ ਨੂੰ ਹੱਥ ਨਹੀਂ ਲਾਇਆ, ਮੈਂ ਪਾੜਿਆ ਨਹੀਂ, ਮੈਂ ਕੁਝ ਨਹੀਂ ਕੀਤਾ ਹੈਗਾ, ਬਟ ਤੁਸੀਂ ਦੇਖਿਆ।
70 ਦਾ ਯਾਦ।
ਕੋਈ ਵੀ ਇੱਕ ਕਾਰਡ ਖਿੱਚ ਲਓ ਤੇ ਉਹ ਕਹਿੰਦਾ, ਮੈਂ ਕਹਿੰਦਾ ਵੀਰੇ ਉਹ ਕਾਰਡ ਤੇ ਇੱਕ ਸਿਗਨੇਚਰ ਕਰ ਦਿਓ ਹਲਕਾ।
ਹੁਣ ਇਹ ਸਾਈਨ ਮੈਂ ਤੁਹਾਡੇ ਤੋਂ ਵੀਰੇ ਤਾਂ ਕਰਵਾਏ ਨੇ, ਮੰਨ ਲਓ ਵੀ ਹੁਣ ਮੇਰੇ ਕੋਲ ਇਹਦੇ ਨਾਲ ਦਾ ਕੋਈ ਵੀ ਡੁਪਲੀਕੇਟ ਕਾਰਡ ਨਹੀਂ ਹੋਊਗਾ। ਮਤਲਬ ਹੋ ਸਕਦਾ ਤੁਸੀਂ ਯੱਕਾ ਚੂਜ਼ ਕੀਤਾ ਤੇ ਮੇਰੇ ਕੋਲ ਯੱਕਾ ਹੋਵੇ, ਪਰ ਜਿਹੜੇ ਕਾਰਡ ਤੇ ਤੁਸੀਂ ਸਿਗਨੇਚਰ ਕਰਤੇ ਉਹਦੇ ਨਾਲ ਦਾ ਮੇਰੇ ਕੋਲ ਕੋਈ ਡੁਪਲੀਕੇਟ ਕਾਰਡ ਨਹੀਂ ਹੋਊਗਾ।
ਨਹੀਂ।
ਮੈਂ ਤੁਹਾਡਾ ਕਾਰਡ ਫੜਦਾ, ਕਾਰਡ ਫੜ ਕੇ ਜਿਹੜਾ ਇਹ ਕਾਰਡ ਸੀਗਾ, ਇਹ ਕਾਰਡ ਸੀਗਾ ਤੁਹਾਡਾ, ਜਿਹਤੇ ਤੁਸੀਂ ਆਪਣਾ ਮਾਰਕ ਲਾਤਾ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਨਾ ਇਹ ਕਾਰਡ ਨੂੰ ਬੈਂਡ ਕਰਕੇ, ਮੈਂ ਕਹਿਣਾ ਵੀਰੇ ਤੁਸੀਂ ਆਪਣੇ ਹੱਥ ਇਦਾਂ ਕਰਿਓ, ਤੁਸੀਂ ਇਹਨੂੰ ਮੁੱਠੀ ਇਦਾਂ ਕਰ ਲਓ, ਓਕੇ। ਉਸ ਤੋਂ ਬਾਅਦ ਮੈਂ ਕੀ ਕਰਦਾ, ਮੈਂ ਇੱਕ ਕਾਰਡ ਹੋਰ ਚੱਕਦਾ ਵਾਂ ਜਿਹੜਾ ਹੈਗਾ ਯੋਕਰ। ਮੈਂ ਯੋਕਰ ਦੇ ਨਾ ਇੱਕ ਆਪਣੇ ਸਿਗਨੇਚਰ ਕਰਦਾ ਵਾਂ। ਡਨ। ਮੈਂ ਇਹ ਤੇ ਕਰਤੇ ਆਪਣੇ ਸਿਗਨੇਚਰ। ਉਸ ਤੋਂ ਬਾਅਦ ਹੁਣ ਜਿਹੜਾ ਇਹ ਯੋਕਰ ਸੀਗਾ ਜਿਹਤੇ ਮੈਂ ਸਿਗਨੇਚਰ ਕੀਤੇ ਸੀਗੇ, ਇਹਨੂੰ ਮੈਂ ਰੱਖ ਲਿਆ ਆਪਣੇ ਹੱਥ ਦੇ ਵਿੱਚ, ਓਕੇ। ਪਰ ਜਦੋਂ ਮੈਂ ਚੁਟਕੀ ਮਾਰ ਕੇ ਇਦਾਂ ਕੀਤਾ ਨਾ, ਤੁਹਾਨੂੰ ਕੁਝ ਫੀਲ ਹੋਇਆ?
ਨਹੀਂ।
ਕੁਝ ਹੋਇਆ ਫੀਲ? ਨਹੀਂ। ਮੈਂ ਤੁਹਾਡੇ ਹੱਥ ਦੇ ਵਿੱਚ ਵੜ ਕੇ ਇੱਕ ਕਾਰਡ ਖਿੱਚ ਲਿਆ, ਐਗਜ਼ੈਕਟਲੀ ਉਹੀ ਜਿਹੜਾ ਤੁਹਾਡਾ ਸਾਈਨਡ ਕਾਰਡ ਸੀਗਾ। ਤੇ ਤੁਸੀਂ ਦੇਖੋ ਤੁਹਾਡੇ ਹੱਥ 'ਚ ਕਿਹੜਾ ਕਾਰਡ ਆ। ਤੇ ਭਾਜੀ ਮੈਂ ਤੁਹਾਡੇ ਸਾਹਮਣੇ ਕੀਤਾ ਜੋ ਕੀਤਾ।
ਹੂੰ।
ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਹ ਇੱਕ ਅਮਰੀਕਾ ਦਾ ਮਜੀਸ਼ੀਅਨ ਆ, ਇਹ ਅੱਜ ਦੀ ਤਰੀਕ 'ਚ ਹੈ ਨਹੀਂਗਾ। ਦੇਖੋ ਇਹ ਕੀ ਕਰਦਾ, ਤੁਹਾਨੂੰ ਪ੍ਰੋਪਰਲੀ ਦਿਖੂਗਾ। ਦੇਖੋ ਇਹ ਜਿਹੜਾ ਮਜੀਸ਼ੀਅਨ ਆ, ਦੇਖੋ ਥੱਲੇ ਦਿਖ ਰਿਹਾ ਨਾ ਤੁਹਾਨੂੰ, ਇਹ ਆਪਣੇ ਟੋਪੀ ਦੇ ਵਿੱਚ ਜਾਂਦਾ ਜਾ ਰਿਹਾ ਨਾ, ਟੋਪੀ ਦੇ ਵਿੱਚ ਜਾ ਕੇ ਇੱਕ ਕਾਰਡ ਨੂੰ ਫੜ ਲੈਂਦਾ। ਦੇਖੋ ਇਹ ਇਦਾਂ ਕਾਰਡ ਨੂੰ ਫੜ ਲਿਆ ਉਹਨੇ, ਕਾਰਡ ਨੂੰ ਫੜ ਕੇ ਉਹਨੇ ਬਾਹਰ ਕੱਢ ਲਿਆ, ਉਹਨੇ ਦਿਖਾਇਆ ਲੋਕਾਂ ਨੂੰ, ਪਰ ਉਹ ਪਤਾ ਨਹੀਂ ਲੱਗਿਆ ਲੋਕਾਂ ਨੂੰ ਵੀ ਉਹ ਕਾਰਡ ਕਿਹੜਾ ਸੀਗਾ। ਓਕੇ, ਮੈਂ ਇੱਕ ਵਾਰੀ ਕੈਮਰਾ ਤੇ ਵੀ ਦਿਖਾਉਣਾ ਵੀ ਜਿਹੜਾ ਇਹ ਮਜੀਸ਼ੀਅਨ ਆ, ਇਹ ਇੱਕ ਵਾਰੀ ਟੋਪੀ 'ਚ ਜਾਂਦਾ, ਟੋਪੀ 'ਚ ਜਾ ਕੇ ਇੱਕ ਕਾਰਡ ਨੂੰ ਫੜ ਲੈਂਦਾ, ਕਾਰਡ ਨੂੰ ਫੜ ਕੇ ਉਹ ਲੋਕਾਂ ਨੂੰ ਦਿਖਾਉਂਦਾ, ਪਰ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਉਹ ਕਾਰਡ ਕਿਹੜਾ ਸੀਗਾ। Okay done. ਵੀਰੇ ਤਾਸ਼ ਦੇ ਵਿੱਚ ਦੋ ਰੰਗ ਦੇ ਪੱਤੇ ਹੁੰਦੇ ਨੇ, ਇੱਕ ਰੈੱਡ ਇੱਕ ਬਲੈਕ। ਓਕੇ, ਤੁਸੀਂ ਕੋਈ ਵੀ ਇੱਕ ਚੂਜ਼ ਕਰਿਓ, ਰੈੱਡ ਔਰ ਬਲੈਕ।
ਬਲੈਕ।
ਬਲੈਕ ਦੇ ਵਿੱਚ ਆ ਜਾਂਦਾ ਸਪੇਡਸ ਤੇ ਕਲੱਬ, ਮਤਲਬ ਹੁਕਮ ਤੇ ਚਿੜੀਆ। ਤੁਸੀਂ ਕੋਈ ਵੀ ਇੱਕ ਬੋਲ ਸਕਦੇ ਹੋ ਵੀਰੇ।
ਹੁਕਮ।
ਹੁਕਮ ਦੇ ਵਿੱਚ ਆ ਜਾਂਦੇ ਨੰਬਰ ਕਾਰਡ ਤੇ ਪਿਕਚਰ ਕਾਰਡ, ਕੋਈ ਵੀ ਇੱਕ ਵੀਰੇ ਬੋਲਿਓ।
7।
ਓਕੇ, ਤੁਸੀਂ ਡਾਇਰੈਕਟ ਨੰਬਰ ਹੀ ਚੂਜ਼ ਕਰ ਲਿਆ, 7 ਆਫ ਸਪੇਡ, ਮਤਲਬ ਹੁਕਮ ਦਾ 7।
ਹਾਂਜੀ।
Okay done. ਮੈਂ ਕੀ ਕਰਦਾ, ਜਿਹੜਾ ਹੁਕਮ ਦਾ 7 ਸੀਗਾ ਤੁਸੀਂ ਚੂਜ਼ ਕੀਤਾ ਨਾ, ਮੈਂ ਇਹ ਜਿਹੜਾ 7, ਮਤਲਬ ਤੁਸੀਂ ਜਿਹੜਾ ਪੱਤਾ ਚੂਜ਼ ਕੀਤਾ ਐਗਜ਼ੈਕਟਲੀ ਉਹਨੂੰ ਮੈਂ ਰੱਖ ਦਿੰਦਾ ਇੱਥੇ।
ਹਾਂਜੀ।
ਡਨ। ਤੁਹਾਨੂੰ ਮੈਂ ਦੱਸਿਆ ਸੀਗਾ ਨਾ ਵੀ ਜਿਹੜਾ ਇਹ ਮਜੀਸ਼ੀਅਨ ਆ ਇਹ ਫੇਰ ਉਦਾਂ ਹੀ ਕਰਦਾ। ਦੇਖਿਓ, ਇਹ ਮਜੀਸ਼ੀਅਨ ਆਪਣੀ ਟੋਪੀ ਲਾਉਂਦਾ, ਟੋਪੀ ਲਾ ਕੇ ਇੱਕ ਆਪਣੀ ਬਾਂਹ ਉਹਦੇ ਵਿੱਚ ਪਾਉਂਦਾ, ਟੋਪੀ ਦੇ ਵਿੱਚ ਇੱਕ ਪੱਤੇ ਨੂੰ ਫੜ ਲੈਂਦਾ, ਕਾਰਡ ਨੂੰ ਫੜ ਕੇ ਐਗਜ਼ੈਕਟਲੀ ਕਾਰਡ ਦਿਖਾਉਂਦਾ ਨਾ। ਜਦੋਂ ਉਹਨੇ ਐਗਜ਼ੈਕਟਲੀ ਕਾਰਡ ਦਿਖਾਇਆ, ਦੇਖਿਓ, ਜਦੋਂ ਉਹਨੇ ਐਗਜ਼ੈਕਟਲੀ ਕਾਰਡ ਦਿਖਾਇਆ, ਐਕਚੁਅਲੀ ਉਹ 7 ਆਫ ਸਪੇਡ ਹੀ ਸੀਗਾ। ਦੇਖੋ, ਤੇ ਵੀਰੇ, ਤੁਸੀਂ ਕੋਈ ਵੀ ਰੈਂਡਮ ਕਾਰਡ ਚੂਜ਼ ਕਰ ਸਕਦੇ ਸੀਗੇ।
ਦਿਖਿਆ ਨਹੀਂ।
ਹੂੰ।
ਰੂਬਿਕਸ ਕਿਊਬ ਸੋਲਵ ਕਰਨਾ ਆਉਂਦਾ? ਓਕੇ, ਕਿੰਨੇ ਟਾਈਮ ਦੇ ਵਿੱਚ ਤੁਸੀਂ ਰੂਬਿਕਸ ਕਿਊਬ ਸੋਲਵ ਕਰ ਲੈਂਦੇ ਹੋ ਆਮ ਤੌਰ ਤੇ?
3 ਕੁ ਮਿੰਟ।
ਤੁਸੀਂ ਮਿਨੀਮਮ 3 ਮਿੰਟ ਲੈਂਦੇ ਹੋ, ਤੇ ਮੈਂ ਤੁਹਾਨੂੰ ਕਰਕੇ ਦਿਖਾਇਆ, ਮੈਂ ਇੱਕ ਸਨੈਪ ਕਰਦਾ ਤਾਂ ਜਿਹੜਾ ਮੇਰਾ ਰੂਬਿਕਸ ਕਿਊਬ ਉਹ ਸੋਲਵ ਹੋ ਜਾਂਦਾ ਵਾ। ਓਕੇ, ਦੇਖੋ ਤੁਸੀਂ ਕੀ ਕਰਨਾ, ਤੁਸੀਂ ਇਦਾਂ ਫੜਨਾ ਰੂਬਿਕਸ ਕਿਊਬ ਨੂੰ, ਦੇਖੋ ਇਦਾਂ ਇਦਾਂ, ਤੁਸੀਂ ਜਸਟ ਰੋਟੇਟ ਕਰਨਾ ਇਹਨੂੰ ਇਦਾਂ, ਜਿੱਦਾਂ ਮੈਂ ਕਰ ਰਿਹਾ।
ਹੂੰ ਹੂੰ।
ਤੁਸੀਂ ਦੇਖ ਰਹੇ ਹੋ ਨਾ ਵੀ ਮੈਂ ਕਿੱਦਾਂ ਕਰ ਰਿਹਾ ਵਾਂ?
ਠੀਕ ਹੈ। ਹਾਂਜੀ ਹਾਂਜੀ।
ਇਦਾਂ ਜਸਟ ਰੋਟੇਟ।
ਹੂੰ
ਓਕੇ, ਡਨ। ਤੁਸੀਂ ਇਦਾਂ ਖੜੋ ਵੀਰੇ, ਮੈਂ ਤੁਹਾਨੂੰ ਰੂਬਿਕਸ ਕਿਊਬ ਦਿੰਦਾ, ਤੁਸੀਂ ਇਹਨੂੰ ਜਸਟ ਰੋਟੇਟ ਕਰੋ ਇਹਨੂੰ, ਜਿੱਦਾਂ ਮੈਂ ਕਰ ਰਿਹਾ ਸੀਗਾ।
ਹੂੰ।
ਓਕੇ, ਵੇਟ, ਤੁਹਾਨੂੰ ਲੱਗਦਾ ਇਹ ਰੂਬਿਕਸ ਕਿਊਬ ਸੋਲਵ ਹੋ ਗਿਆ ਹੋਊਗਾ?
ਹੂੰ।
ਵੀਰਾ ਦੇਖ ਨਹੀਂ ਰਿਹਾ। ਦੇਖੋ, ਮੈਂ ਤੁਹਾਨੂੰ ਦਿਖਾਉਣਾ ਵੀਰੇ, ਇਹ ਰੂਬਿਕਸ ਕਿਊਬ ਸੋਲਵ ਨਹੀਂ ਹੋਇਆ, ਕਿਉਂਕਿ ਇਹ ਹੋ ਸਕਦਾ ਵੀ ਨਹੀਂ ਸੀਗਾ।
ਨਹੀਂ,
ਓਕੇ, ਡਨ। ਤੁਸੀਂ ਇਹ ਰੂਬਿਕਸ ਕਿਊਬ ਨੂੰ ਵੀਰੇ ਰੋਟੇਟ ਕਰੋ। 5 4 3 2 1। Okay, done. ਤੁਹਾਨੂੰ ਲੱਗਦਾ ਵੀ ਹੁਣ ਇਹ ਅਗੇਨ ਹੋ ਗਿਆ ਹੋਊਗਾ, ਕਿਉਂਕਿ ਤੁਸੀਂ ਪਿੱਛੇ ਕੀਤਾ ਵਾ ਤੇ ਤੁਹਾਨੂੰ ਲੱਗਦਾ, ਤੁਸੀਂ ਕਹਿੰਦੇ ਤੁਹਾਨੂੰ 3 ਮਿੰਟ ਲੱਗਦੇ ਨੇ ਕਰਨ ਨੂੰ, ਪਰ ਜਦੋਂ ਮੈਂ ਇੱਕ ਚੁਟਕੀ ਮਾਰਦਾ ਨਾ, ਤੁਸੀਂ ਦੇਖੋ ਇਹ ਸੋਲਵ ਹੋ ਗਿਆ ਹੋਊਗਾ। ਮੈਂ ਤੁਹਾਡੇ 'ਚ ਅਬਿਲਿਟੀ ਪਾਤੀ ਵੀ ਤੁਸੀਂ 1 ਸੈਕਿੰਡ ਦੇ ਵਿੱਚ ਪਿੱਛੇ ਕਰਕੇ ਵੀ ਤੁਸੀਂ ਇਹਨੂੰ ਸੋਲਵ ਕਰ ਦੋਗੇ।
ਇਹ ਸਿੱਖਣੀ ਪੈਣੀ ਟ੍ਰਿਕ।
ਹੂੰ।